ਪਤਾ ਨੀ ਐਤਕਾਂ ਭੈਣ ਇਹਦੀ ਕੁੰਦੀ ਕੁਸਕਦੀ ਨੀ, ਖਰੇ ਕਿੱਥੇ ਗਈ ਹੈ, ਚਲੀ ਗਈ ਹੈ ਮੇਰਾ ਖਿਆਲ ਆ। ਪਰ ਏਡੀ ਛੇਤੀ ਤੇ ਜਾਂਦੀ ਨਹੀਂ ਹੁੰਦੀ ਉਹ, ਉਹ ਤੇ ਰਹਿੰਦੀ ਹੁੰਦੀ ਆ ਦੋ ਦੋ ਦਿਨ। ਅੱਜ ਪਤਾ ਨੀ ਕਿੱਦਾਂ ਛੇਤੀ ਚਲ ਗਈ ਆ। ਅੱਜ ਪਤਾ ਨੀ ਕਿਹੜਾ ਚੰਦ ਚੜਿਆ ਜਿਹੜਾ ਉਹਨੂੰ ਕਿਆ ਛੇਤੀ ਜਾਣ ਦੀ ਪੈ ਗਈ, ਜਾਂ ਤੇ ਕੋਈ ਕੰਮ ਹੋਣਾ ਵਾ।
ਬੀਬੀ ਬਾਹਰ ਬੈਠੀ ਆ ਬਾਹਰ।
ਆਹੋ ਪੁੱਤ, ਬਾਹਰ ਬੈਠੀ ਆਂ, ਬਾਹਰ ਨਾ ਬੜੀ ਸੋਹਣੀ ਹਵਾ ਆਉਣ ਡਈ ਆ।
ਪੀਤਾ ਚਾਹ ਪਾਣੀ?
ਹਾਂ ਪੀਤਾ ਤੇ।
ਮੈਨੂੰ ਵੀ ਕੰਮ ਹੀ ਇੱਕ ਅੱਧਾ ਮੈਂ ਵੀ ਕਰਕੇ ਤੇ ਹੁਣ ਆਇਆ ਈ ਉਹ।
ਅੱਛਾ ਚੱਲ ਪੁੱਤ, ਉਹ ਵੀ ਹੁਣ ਕੰਮਾਂ ਦੇ ਦਿਨ ਉਹ ਵੀ ਕਰਨਾ ਹੋਇਆ।
ਆਹ ਉਹ ਤੇ ਗੱਲ ਵਾ ਨਾ।
ਆਹ ਪੈਲੀ ਬੰਨੇ ਦਾ ਵੀ ਹੁਣ ਕਰਨਾ ਹੋਇਆ।
ਹਾਂਜੀ ਹਾਂਜੀ।
ਆਹ।
ਤੇ ਮੈਂ ਕਹਿਣ ਡਿਆ ਸੀ, ਭੈਣ ਇਹਦੀ ਆਈ ਸੀ ਜੀਵਨ ਦੀ ਤੇ ਕੋਇਆ ਬੁਲਾਇਆ ਤੁਹਾਨੂੰ ਕਿ ਜਾਂ ਉੱਤੋਂ ਚਲੇ ਗਈ ਯਾਰ?
ਹਾਂ, ਨਹੀਂ ਪਿਛਲੀ ਵਾਰ ਨਹੀਂ ਖਵਾਇਆ ਬੁਲਾਇਆ, ਪਿਛਲੀ ਵਾਰ ਬਾਹਰੋਂ ਬਾਹਰ ਹੀ ਚਲ ਗਈ ਤੇ ਐਤਕਾਂ ਤੇ ਗਈ ਸੀ ਅੰਦਰ ਮੇਰੇ ਲਾਗੇ ਤੇ ਸਤਿ ਸ੍ਰੀ ਅਕਾਲ ਬੁਲਾਈ, ਰਾਜੀ ਬਾਜੀ ਪੁੱਛਿਆ ਤੇ ਬਹਿ ਗਈ ਮੇਰੇ ਲਾਗੇ ਫਿਰ ਗੱਲਾਂ ਬਾਤਾਂ।
ਅੱਛਾ ਠੀਕ ਆ। ਅੱਛਾ ਅੱਛਾ ਅੱਛਾ। ਚਲੋ। ਹਾਂ ਹਾਂ।
ਮੈਂ ਕਿਹਾ ਚੱਲ ਬਹਿ ਜਾ ਧੀਏ, ਤੂੰ ਵੀ ਸੁਣਾ ਆਪਣਾ ਹਾਲ ਚਾਲ ਪਿੰਡ ਦਾ, ਜੀਆਂ ਦਾ।
ਆਹੋ।
ਆਂਦੀ ਸਭ ਠੀਕ ਠਾਕ ਆ।
ਹੂੰ ਹੂੰ।
ਤੇ ਮੈਂ ਕਿਹਾ ਰਵੇਂਗੀ ਕਿ ਜਾਂ? ਆਂਦੀ ਵੇਖਨੀ ਆ ਅਜੇ ਵੀ ਰਹਿਨੀ ਆ ਕਿ ਜਾਂ ਚੱਲ ਜਾਂਦੀ ਆ, ਇਰਾਦਾ ਤਾਂ ਨੀ ਗਾ ਐਤਕਾਂ ਰਹਿਣ ਦਾ।
ਅੱਛਾ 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 ਅੱਛਾ।
ਮੈਂ ਦਿਲ ਚ ਆਖਿਆ ਵੀ ਇਹ ਰਹਿੰਦੀ ਤੇ ਹੁੰਦੀ ਆ, ਇਹ ਤੇ ਨਹੀਂ ਜਾਣ ਵਾਲੀ ਏਡੀ ਛੇਤੀ, ਪਰ ਸ਼ਾਇਦ ਓਦਾਂ ਹੀ ਮੈਨੂੰ ਕਹਿੰਦੀ ਹੋਣੀ ਆ ਤੇ ਪਰ ਨਹੀਂ ਚਲੀ ਗਈ ਓਦਾਂ।
ਹਾਂ ਹਾਂ। ਜਿਸ ਤਰ੍ਹਾਂ ਮਰਜ਼ੀ ਆ ਨਾ ਬੀਬੀ, ਹੈਗੀਆਂ ਦੋਵੇਂ ਭੈਣਾਂ ਇੱਕੋ ਜਿਹੀਆਂ ਹੀ, ਫਰਕ ਰਵਾਲ ਦਾ ਨਹੀਂ ਓ।
ਤੇ ਨਾ ਮੈਂ ਨਾ ਆਹੋ ਉਹ ਤੇ ਫਿਰ ਤੈਨੂੰ ਪਤਾ ਹੀ ਆ ਪੁੱਤ,
ਤੇ ਮੂੰਹ ਦੀ ਇਸ ਤਰ੍ਹਾਂ ਮਿੱਠੀਆਂ ਬਣਦੀਆਂ ਵੀ ਨਾ ਗੱਲ ਕੋਈ ਕਰਨ ਵਾਲੀ ਨਹੀਂ।
ਆਹ, ਭੈਣ ਭੈਣ ਦੀ ਬਣਨਾ ਉਹਨੇ ਹੁਣ ਸਾਡੀ, ਭਾਵੇਂ ਜੋ ਮੈਂ ਮੈਂ ਉਸ ਤਰ੍ਹਾਂ ਸਾਰੀਆਂ ਗੱਲਾਂ ਉਹਦੇ ਨਾਲ ਕਰ ਦਿੱਤੀਆਂ ਸੀ।
ਹੈਂ ਚੱਲ ਚੰਗਾ ਕੀਤਾ।
ਸਾਰੀ ਭੜਾਸ ਮੈਂ ਕੱਢ ਲਈ ਦਿਲ ਦੀ। ਮੈਂ ਕਿਹਾ ਚੱਲ ਹੁਣ ਬੈਠੀ ਤੇ ਹੈ ਲਾਗੇ, ਤੇ ਹੁਣ ਮੈਂ ਸਾਰੀਆਂ ਨੂੰ ਦੱਸ ਹੀ ਕਿਉਂ ਨਾ ਦਵਾਂ।
ਹੂੰ ਹੂੰ।
ਤੇ ਸਾਰੀਆਂ ਗੱਲਾਂ ਮੈਂ ਜਦੋਂ ਦੱਸੀਆਂ ਤੇ ਮੈਂ ਕਿਹਾ ਏਦਾਂ ਕਰਦੀ ਤੇਰੀ ਭੈਣ, ਤੇ ਤੂੰ ਉਹਨੂੰ ਕੁਛ ਮੈਂ ਕਿਹਾ ਸਮਝਾਵੀਂ।
ਆਹੋ।
ਮੈਂ ਕਿਹਾ ਮੇਰੇ ਨਾਲ ਤਾਂ ਕਰਦੀ ਕਰਦੀ ਸੀ ਤੇ ਕੁੜੀ ਆਉਂਦੀ ਆ ਦਿਹਾੜੀ ਡੰਗ ਤੇ ਉਹਦੇ ਨਾਲ ਵੀ ਜਿੱਦਾਂ ਕਰਦੀ ਆ।
ਆਖੀ ਵੀ ਇਹ ਤਾਂ ਮਰਮਰਾਉਣ ਤੱਕ ਚੱਲ ਜਾਂਦੀ ਹੈ ਤੇ।
ਆਹ ਬੜਾ ਮੈਂ ਉਹਦੇ ਨਾਲ ਰੋਟੀ ਖਵਾਲਣ ਚ ਵੀ ਨੀ ਖੁਸ਼। ਮੈਂ ਕਿਹਾ ਉਹਨੂੰ ਆਂਦੀ ਹੈ ਏਦਾਂ ਕਰਦੀ ਆ। ਮੈਂ ਕਿਹਾ ਏਦਾਂ ਹੀ ਕਰਦੀ ਆ, ਮੈਂ ਝੂਠ ਨੀ ਬੋਲਣ ਡਈ। ਤੇ ਮੈਂ ਕਿਹਾ ਜਿਹੜੀ ਚੀਜ਼ ਉਹਨੇ ਨਹੀਂ ਖਾਣੀ ਇਹਨੇ ਉਹੋ ਹੀ ਬਣਾਉਣੀ ਆ, ਜਿਹੜੀ ਉਹਨੇ ਖਾਣੀ ਉਹ ਇਹਨੇ ਇਹਨੇ ਨੀ ਬਣਾਉਣੀ, ਵੀ ਨਾ ਹੀ ਖਾਵੇ ਤੇ ਚੰਗਾ ਵਾ।
ਹਾਂ ਹਾਂ। ਇਹਨੇ ਨਹੀਂ ਬਣਾਉਣੀ।
ਮੈਂ ਇਹੋ ਜਿਹੀ ਜਿੱਦਾਂ ਕਰਦੀ ਆ ਇਹ। ਤੇ ਮੈਂ ਕਿਹਾ ਮੈਂ ਤੇਰੇ ਨਾਲ ਤਾਂ ਗੱਲ ਕੀਤੀ ਆ ਧੀਏ, ਤੂੰ ਤੇਰੀ ਭੈਣ ਵਾ ਤੇ ਤੂੰ ਸਮਝਾਵੀਂ।
ਬੀਬੀ, ਮੱਥਾ ਮਾਰਦਾ ਨਾ ਕਿਸੇ ਨਾਲ ਕੋਈ ਫਾਇਦਾ ਨਹੀਂਗਾ, ਠੀਕ ਨਹੀਂ? ਤੂੰ ਇੰਨੀ ਗੱਲ ਪੁੱਛਣੀ ਸੀ ਵੀ ਤੇਰੇ ਸੱਸ ਸਹੁਰੇ ਦਾ ਕੀ ਹਾਲ ਆ?
ਹੂੰ
ਹੈਂ
ਹੂੰ ਪੁੱਛਿਆ ਸੀ ਮੈਂ ਸੱਸ ਸਹੁਰੇ ਦਾ, ਆਂਦੀ ਠੀਕ ਠਾਕ ਆ, ਵਧੀਆ ਵਾ।
ਹੈਂ ਅੱਛਾ। ਕਹਿੰਦੀ ਧੁਣੀ ਉੱਥੇ ਬਿਸਤਰੇ ਤੇ ਰੋਟੀਆਂ ਤੇ ਆਉਂ ਤੇ ਜਾਉਂ ਬੜੇ ਕਰਦੀ ਹੁੰਦੀ ਆ ਉਹ।
ਹਾਂ ਮੈਂ ਤੇ ਮਾਸੀ ਮਾਸੀ ਜੀ ਮੈਂ ਤੇ ਬੜੀ ਸੇਵਾ ਕਰਨੀ ਆ ਆਪਣੇ ਸੱਸ ਸਹੁਰੇ ਦੀ।
ਹਾਂ, ਸੇਵਾ ਬੜੀ ਕਰਦੀ ਇੱਥੇ
ਮੈਂ ਕਿਹਾ ਤੂੰ ਤੇ ਧੀਏ ਸੇਵਾ ਨਹੀਂ ਆ ਮੈਂ ਕਰਨੀ ਆ। ਤੇ ਮੈਂ ਕਿਹਾ ਤੇਰੀ ਭੈਣ ਤੇ ਮੈਂ ਕਿਹਾ ਰੋਟੀਆਂ ਮੇਰੇ ਗਾੜੀ ਵਗਾ ਵਗਾ ਮਾਰਦੀ, ਮੈਂ ਠੀਕ ਨਹੀਂ ਹਾਂ ਤੇ ਹੁਣ ਤੇ ਮੈਂ ਚੱਲ ਮਾੜਾ ਜਿਹਾ ਮੈਂ ਫਿਰਨ ਡੈ ਪਈ ਆ।
ਬੀਬੀ। ਇੱਕ ਵਾਰੀ ਮੈਂ ਵੀ ਗਿਆ ਸੀ ਤੇ ਇਹ ਦੋਵੇਂ ਜੀ ਗਏ ਸ਼ਹਿਰ ਨੂੰ, ਮੈਂ ਤਾਂ ਸਵੈਕੀ ਚੱਲ ਗਿਆ, ਮੈਂ ਚੱਲ ਜਾਂਦੇ ਜਾਂਦੇ ਹੋ ਚੱਲਦੇ ਆ।
ਆਹ ਆ ਚਲੋ ਹੁੰਦਾ ਹੀ ਆ।
ਤੇ ਉਹ ਇਹਦਾ ਸੱਸ ਸਹੁਰਾ ਇੰਨੇ ਤੰਗ ਵਾ ਇਹਨਾਂ ਦੇ ਹੱਥੋਂ ਵੀ ਲੋੜ ਤੋਂ ਵੱਧ। ਠੀਕ ਨੀ?
ਹਾਂ ਤੇ ਓਦਾਂ ਵੇਖ ਲਾ, ਓਦਾਂ ਦੀ ਮੈਂ ਬੜੀ ਚੰਗੀ ਆ, ਮੈਂ ਬੜੀ ਸੇਵਾ ਕਰਨੀ ਆ ਬੜੀ।
ਹੱਦ ਹੋਈ ਇਹਦੇ ਵਾਲੀ।
ਤੇ
ਮੇਰੇ ਨੂੰ ਕਹਿੰਦੀ ਸੀ ਆਊਂਗਾ ਜਾਊਂਗਾ, ਮੈਂ ਕਿਹਾ ਵੀ ਆਹ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਜੇ ਤੈਨੂੰ ਸਮਝਾਉਣਾ ਸਮਝਾ ਜੋ, ਨਹੀਂ ਤੇ ਤੁਹਾਡੀ ਮਰਜ਼ੀ ਆ, ਕਿਉਂਕਿ ਐਵੇਂ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਕੋਈ ਨੀ ਗੀ।
ਹੂੰ ਆ ਆਹੋ ਫਾਇਦਾ ਕੀ ਆ।
ਆਹ ਉਧਰੋਂ ਕੰਮਾਂ ਕਾਰਾਂ ਦੇ ਦਿਨ ਵਾ ਤੇ ਉਧਰੋਂ ਐਵੇਂ ਲਾਲਾ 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 ਕਰੀ ਜਾਓ ਆਪਣੇ ਆਪਣੇ ਘਰੇ।
ਆਹੋ ਤੇ ਫਿਰ ਮੈਨੂੰ ਤੇ ਇਹ ਗੱਲ ਕਹਿ ਗਈ ਓਦਾਂ।
ਹਾਂ
ਨਹੀਂ ਕੋਈ ਗੱਲ ਨੀ ਮਾਸੀ ਜੀ, ਭੈਣ ਮੇਰੀ ਹੈ ਤੇ ਨਹੀਂ ਓਦਾਂ ਏਦਾਂ ਦੀ ਜਿੱਦਾਂ ਤੁਸੀਂ ਦੱਸਣ ਡਏ ਹੋ, ਤੇ ਪਰ ਕੋਈ ਨੀ ਮੈਂ ਫਿਰ ਵੀ ਸਮਝਾਵਾਂਗੀ, ਮੈਂ ਕਵਾਂਗੀ ਵੀ ਏਦਾਂ ਨਾ ਕਰਿਆ ਕਰ।
ਆਹਾਂ ਅੱਛਾ, ਆਖਣਾ ਸੀ ਨਾ ਮੇਰੇ ਹੁੰਦਿਆਂ ਸਮਝਾ ਕੇ ਜਾ, ਕਿਤਨਾ ਸਮਝਾਉਣੀ ਆ ਤੂੰ ਹੈ।
ਹੂੰ
ਇਹ ਸਗੋਂ ਦੋ ਵੱਧ ਲਾ ਕੇ ਗਈ ਹੋਣੀ ਆ ਵੀ ਕੋਈ ਗੱਲ ਨੀ ਗੀ, ਇੰਨਾ ਮਰ ਖੱਪ ਜਾਣਾ, ਇਹ ਤਾਂ ਟਾਈਮ ਲੰਘ ਜਾਂਦੇ ਹੁੰਦੇ ਆ ਰੋਂਦਿਆਂ ਹੀ।
ਆਹ ਲਾਈਆਂ ਹੋਣੀਆਂ ਨੇ। ਆਹੋ ਏਦਾਂ ਹੀ ਏਦਾਂ ਹੀ ਆ, ਇਹੋ ਗੱਲ ਵਾ।
ਤੂੰ ਨਾ ਪਰਵਾਹ ਕਰੀ ਕਿਸੇ ਗੱਲ ਦੀ, ਕੋਈ ਭੈਣ ਭਰਾ ਹੁੰਦਾ ਕੋਈ ਚੱਜ ਦੀ ਸਲਾਹ ਦਿੰਦਾ ਤੇ ਪਰ ਇਹਨਾਂ ਕੋਈ ਉੱਤੇ ਸੁੱਖ ਵਾ।
ਸਲਾਹ ਕਿੱਥੇ ਚੱਜ ਦੀ ਦੇਣੀ ਹੁੰਦੀ ਆ, ਉਹ ਤੇ ਮੇਰੇ ਨਾਲ ਮਾੜਾ ਜਿਹਾ ਪੋਚਾ ਫੇਰ ਗਈ ਵੀ ਚੱਲ ਮੈਂ ਕਰਾਂਗੀ, ਮੈਂ ਸਮਝਾਵਾਂਗੀ, ਏਦਾਂ ਵਾ ਓਦਾਂ ਵਾ।
ਆ ਚਲ ਆ ਬੀਬੀ ਆ, ਮੈਂ ਤੈਨੂੰ ਰੋਟੀ ਦੇਵਾਂ, ਆ ਜਾ।
ਚੱਲ ਕੋਈ ਨੀ ਪੁੱਤ, ਕੋਈ ਹਾਂ ਨਹੀਂ ਕੋਈ ਗੱਲ ਨੀ, ਚਲੋ ਚਲੋ।
ਟਾਈਮ ਹੋ ਗਿਆ, ਵੇਖ ਲੈ ਖਾਓ ਪੀਆ ਹੋ ਗਿਆ ਵਾ। ਤੂੰ ਆ ਜਾਗਾ, ਮੈਂ ਮੁੜ ਕੇ ਨਹਾਉਣਾ ਧੋਣਾ ਵਾ ਤੇ ਤੂੰ ਰੋਟੀ ਖਾ ਕੇ ਤੇ ਆਪਣੇ ਬਿਸਤਰ ਤੇ ਬਹਿ ਜੀ।
ਹਾਂ ਚੰਗਾ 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 ਪੁੱਤ, ਤੇਰਾ ਭਲਾ ਹੋਏ, ਚਲੋ ਕੋਈ ਗੱਲ ਨੀ।
ਚਲਾ ਉੱਠ ਜਾ, ਆ ਜਾ, ਚਲਾ ਚਲਾ ਉੱਠ ਉੱਠ।
ਚੱਲ ਵਾਹਿਗੁਰੂ।
ਆ ਕੀ ਕਰ ਆ ਬੀਬੀ
ਚੱਲ ਪੁੱਤ
ਇੱਥੇ ਬਹਿ ਜਾ ਤੇ ਮੈਂ ਮਾੜਾ ਜਿਹਾ ਨਹਾ ਲਾਂ ਹੈ।
ਚੰਗਾ। ਹਾਂ ਚੰਗਾ ਚੰਗਾ, ਨਹਾ ਲਾ।
ਆਹਾ ਨਹਾ ਕੇ ਤੇ ਫਿਰ ਖਾਣੇ ਪ੍ਰਸ਼ਾਦਾ ਹੈ, ਠੀਕ ਆ?
ਹਾਂ ਚੰਗਾ ਪੁੱਤ ਚੰਗਾ, ਨਹਾ ਲਾ ਉਹਨਾਂ ਕੋਈ ਨੀ, ਚੱਲ ਠੀਕ ਆ, ਨਹਾ ਲਾ।
ਆਹ ਬੈਠੋ ਬੈਠੋ ਤੁਸੀਂ।
ਚੱਲ ਦਾਲ ਚੌਲ ਤੇ ਬਣ ਗਏ ਆ, ਨਿਆਣੇ ਵੀ ਅਜੇ ਤੱਕ ਆਏ ਨਹੀਂਗੇ। ਓਦਾਂ ਇੱਕ ਗੱਲ ਆ ਜੀਵਨ, ਅੱਜ ਵਿਚਾਰੀ ਭੈਣ ਆਈ ਸੀਗੀ ਹੈ, ਇਹਨਾਂ ਮਾਂ ਪੁੱਤਾਂ ਨੇ ਉਹਦੀ ਪੇਸ਼ ਨਹੀਂ ਜਾਣ ਦਿੱਤੀ। ਮਾਂ ਨੇ ਵੱਖਰੀਆਂ ਗੱਲਾਂ ਕੀਤੀਆਂ, ਪੁੱਤ ਨੇ ਵੱਖਰੀਆਂ ਗੱਲਾਂ ਕੀਤੀਆਂ। ਦੱਸ ਇਹਨਾਂ ਦਾ ਕੀ ਚੁੱਕਣ ਆਈ ਸੀਗੀ ਇੱਥੋਂ? ਜੇ ਭੈਣ ਭਰਾ ਮਿਲਣ ਆਈ ਜਾਂਦਾ ਹੁੰਦਾ, ਇਹਦਾ ਮਤਲਬ ਇਹ ਥੋੜੀ ਤੁਸੀਂ ਗੱਲਾਂ ਹੀ ਕਰੀ ਜਾਓ ਉਹਦੇ ਨਾਲ। ਉਹ ਵੀ ਵਿਚਾਰੀ ਸਤੀ ਚਲ ਗਈ। ਅਵਲ ਤਾਂ ਨੇ ਰਾਤ ਰਹਿਣਾ ਸੀਗਾ, ਆਂਦੀ ਵੀ ਹੁਣ ਮੈਂ ਰਾਤ ਨੀਗਾ ਰਹਿਣਾ, ਵੀ ਜੇ ਭਾਜੀ ਦਾ ਦਾ ਲੱਗਾ ਤੇ ਭਾਜੀ ਨੇ ਗੱਲਾਂ ਕਰ ਲੈਣੀਆਂ ਵਾ, ਤੇ ਜੇ ਤੇਰੀ ਸੱਸ ਨੇ ਗੱਲਾਂ ਕਰੀ ਜਾਣੀਆਂ ਵਾ। ਹਾਰ ਕੇ ਵਿਚਾਰੀ ਚਲੀ ਗਈ ਆ। ਕੋਈ ਨਹੀਂ, ਇਹਦੀ ਕੁੜੀ ਨੂੰ ਆ ਲੈਂਦੇ ਜਰਾ ਕੁ, ਉਹਦਾ ਵੀ ਏਦਾਂ ਨੱਕ 'ਚ ਦਮ ਕਰੂੰਗੀ ਤੇ ਜਿਹੜਾ ਰਾਤ ਹੀ ਨਾ ਰਵੇ ਇੱਥੇ।
ਜੀਵਨ ਉਰੇ ਆ, ਗੱਲ ਸੁਣ।
ਹਾਂਜੀ ਦੱਸੋ।
ਮੈਂ ਕਿਹਾ ਪ੍ਰਾਹੁਣੀ ਆਈ ਸੀ ਭੈਣ ਤੇਰੀ, ਚਲ ਗਈ ਆ?
ਤੇ ਜਾਣਾ ਹੀ, ਤੁਸੀਂ ਰਹਿਣ ਜੋਗੀ ਛੱਡਿਆ ਉਹਨੂੰ?
ਹੂੰ ਹਾਂ ਅਸੀਂ ਕੀ ਆਖਿਆ ਉਹਨੂੰ ਧੀਏ?
ਨਾ ਤੁਸੀਂ ਤੇ ਕੁਛ ਆਖਿਆ ਹੀ ਨਹੀਂ।
ਹੂੰ
ਜੇ ਵਿਚਾਰੀ ਆ ਹੀ ਗਈ, ਉਹਨੇ ਪਾਣੀ ਦਾ ਘੁੱਟ ਪੀਤਾ ਤੇ ਤੁਹਾਨੂੰ ਮਿਲਣ ਚਲ ਗਈ ਅੰਦਰ, ਇਹੋ ਇਹਦੀ ਗਲਤੀ ਸੀ ਨਾ। ਤੇ ਤੁਸੀਂ ਜਾਂਦਿਆਂ ਉਹਨੂੰ ਤੇਰੀ ਭੈਣ ਐਉਂ ਕਰਦੀ ਆ, ਤੇਰੀ ਭੈਣ ਜਿਉਂ ਕਰਦੀ ਆ, ਉਹਨੂੰ ਬੱਤੀ ਬੱਤੀ ਗੱਲਾਂ ਕੀਤੀਆਂ ਤੁਸੀਂ।
ਕਾਹਦੀਆਂ ਬੱਤੀ ਬੱਤੀ ਕੀਤੀਆਂ ਤੇ ਵਿਹਾਰੀ ਗੱਲਾਂ ਘਰਾਂ ਦੀਆਂ ਕਈ ਕਰਨੀਆਂ ਹੀ ਪੈਂਦੀਆਂ ਭੈਣ ਭਰਾ ਆਵੇ ਤੇ, ਇਹ ਕਿਹੜੀ ਗੱਲ ਆ ਹੈਂ?
ਕਿਸੇ ਨੂੰ ਚਾਹ ਪਾਣੀ ਪੀਣ ਦਈਦਾ ਹੁੰਦਾ ਵਾ ਨਾ, ਇਹ ਥੋੜੀ ਪਾਉਂਦੇ ਆ ਉਹਦੇ ਕੰਨਾਂ 'ਚ ਗੱਲਾਂ ਪਾ ਦੋ ਦਵਾ ਦਾ।
ਤੇ ਹੁਣ ਮੈਨੂੰ ਕੀ ਪਤਾ ਵੀ ਉਹ ਚਾਹ ਪੀ ਕੇ ਨਹੀਂ ਗਈ ਬਾਹਰੋਂ। ਮੈਂ ਤਾਂ ਆਖਿਆ ਚਾਹ ਪਾਣੀ ਪੀ ਕੇ ਮੈਨੂੰ ਮਿਲਣ ਆਈ ਹੋਣੀ ਆ।
ਸਵਾਹ ਪੀਤੀ ਸੀ ਚਾਹ ਉਹਨੇ, ਅਜੇ ਤੇ ਆਈ ਸੀਗੀ ਤੇ ਮੈਨੂੰ ਪੁੱਛਿਆ ਹੀ ਨਹੀਂ, ਤੇ ਫਟਾਫਟ ਤੁਹਾਨੂੰ ਮਿਲਣ ਚਲ ਗਈ।
ਹੂੰ
ਮੈਂ ਕਿਹਾ ਲੱਲਾ ਮਿਲ ਲਾ। ਤੇ ਉਹੋ ਜਿਹਾ ਤੁਹਾਡਾ ਮੁੰਡਾ ਵਾ, ਉਹਨੇ ਵੀ ਉਹਦੇ ਨਾਲ ਚੰਗੀਆਂ ਗੱਲਾਂ ਕੀਤੀਆਂ ਵਿਚਾਰੀ ਨਾਲ।
ਲੈ ਦੱਸ। ਹੂੰ
ਉਹ ਤੇ ਗੱਲਾਂ ਸੁਣ ਸੁਣ ਕੇ ਨਾ ਕੰਨਾਂ ਨੂੰ ਹੱਥ ਲਾਉਂਦੀ ਸੀ।
ਲੈ
ਆਂਦੀ ਵੀ ਮੈਂ ਤੇ ਚੱਲੀ ਆ ਬਸ ਹੁਣ, ਮੈਂ ਨੀ ਗਾ ਰਾਤ ਰਹਿਣਾ ਇੱਥੇ। ਇੱਥੇ ਰਾਤ ਰਹੀ ਤੇ ਇਹੋ ਕੁਛ ਸੁਣਨਾ ਵਾ। ਚਲ ਗਈ ਆ ਵਿਚਾਰੀ ਹੁਣ।
ਗੱਲ ਕਰਨੀ ਪੈਂਦੀ ਹੈ ਪੁੱਤ, ਜਿਹੜੀ ਘਰ ਦੀ ਹੁਣ ਕੋਈ ਵਿਹਾਰੀ ਕਰਨ ਵਾਲੀ ਹੋਵੇ ਉਹ ਤਾਂ ਕਰਨੀ ਪੈਂਦੀ ਹੈ, ਇਹ ਕਿਹੜੀ ਗੱਲ ਹੋਈ?
ਜੇ ਕੋਈ ਭੈਣ ਭਰਾ ਹੁੰਦਾ ਹੁੰਦਾ ਨਾ, ਸੁੱਖ ਦੁੱਖ ਦੀਆਂ ਗੱਲਾਂ ਕਰੀਦੀਆਂ ਹੁੰਦੀਆਂ ਵਾ ਓਦਾਂ ਹੀ। ਇਹ ਥੋੜੀ ਆ ਵੀ ਤੁਸੀਂ ਘਰ ਦੀ ਆਪਣੀ ਚੁੱਕ ਕੇ ਗੱਲਾਂ ਦੱਸਣ ਡੈ ਪੋ। ਤੇਰੀ ਭੈਣ ਨੀ ਗੀ ਚੰਗੀ, ਅਕਸਰ ਉਹ ਮੇਰੀ ਭੈਣ ਵਾ, ਉਹਨੂੰ ਮੇਰਾ ਹੀ ਦੁੱਖ ਆਉਣਾ ਵਾ, ਠੀਕ ਆ ਨਾ?
ਆਹ ਦੁੱਖ ਤੇ ਪਈ ਆਉਣਾ ਭੈਣ ਦਾ ਹੀ ਆ, ਪਰ ਅਸੀਂ ਕੀ ਮਾੜਾ ਆਖਿਆ ਉਹਨੂੰ?
ਆਹੋ
ਅਸੀਂ ਕੁਛ ਨੀ ਮਾੜਾ ਕਿਹਾ, ਮੈਂ ਤੇ ਵਿਹਾਰੀ ਗੱਲਾਂ ਕੀਤੀਆਂ।
ਦੁੱਖ ਸੁੱਖ ਦੀਆਂ ਕੀਤੀਆਂ ਸੀ ਉਹਦੇ ਨਾਲ, ਮੈਂ ਹੋਰ ਕਿਹੜੀਆਂ ਉਹਨੂੰ ਕੋਈ ਗਾਲਾਂ ਕੱਢੀਆਂ ਨੇ।
ਆਹੋ, ਇਹਨੂੰ ਸਮਝਾਇਆ ਕਰ, ਇਹਦੇ ਆ- ਕੰਨ- ਖਾਨੇ 'ਚ ਗੱਲ ਪਾ। ਮੈਨੂੰ ਨੀ ਪਤਾ ਤੁਸੀਂ ਕੀ ਕੀ ਗੱਲਾਂ ਕੀਤੀਆਂ ਵਾ।
ਅਹ ਚਲੋ ਇਹੋ ਹੀ ਕੀਤੀਆਂ ਗੱਲਾਂ ਮੈਂ ਵੀ ਪੁੱਤ ਉਹਨੂੰ ਸਮਝਾਇਆ ਕਰ ਵੀ ਉਹਦੇ ਨਨਾਣ ਆਉਂਦੀ ਆ ਤੇ ਉਹਦੇ ਨਾਲ ਨਹੀਂ ਇਹਨਾਂ ਦੇ ਆਪਸ ਵਿੱਚ ਚੰਗਾ ਬੋਲਦੀ, ਨਾ ਉਹਨੂੰ ਚੱਜ ਨਾਲ ਰੋਟੀ ਪਾਣੀ ਦਿੰਦੀ ਆ, ਤੇ ਚੱਲ ਮੈਂ ਇਹੋ ਸਮਝਾਉਣ ਆਖਿਆ, ਹੋਰ ਮੈਂ ਕੀ ਆਖਿਆ ਮਾੜਾ?
ਅੱਛਾ, ਚੇਤਾ ਆ ਹੀ ਗਿਆ ਮੈਨੂੰ। ਇਹ ਵੀ ਗੱਲ ਕਹੀ ਸੀ ਨਾ ਕਿ ਉਹਨੂੰ ਜਿਹੜੀ ਚੀਜ਼ ਪਸੰਦ ਨੀ ਗੀ ਉਹ ਬਣਾਉਂਦੀ ਆ, ਇਹ ਵੀ ਕਿਹਾ ਸੀ ਨਾ?
ਹੂੰ ਹਾਂ ਕਿਹਾ ਮੈਂ, ਮੈਂ ਮੁਕਰਾਂ ਕਾਹਨੂੰ ਇਹਦੀ ਗੱਲ।
ਅੱਛਾ, ਚੱਲ ਕੋਈ ਨੀ, ਉਹਨੂੰ ਹੁਣ ਆ ਲੈਣ ਦੋ ਇੱਥੇ, ਵੇਖੀ ਮੁੜਦੇ ਪੈਰੀ ਨਾ ਵਾਪਸ ਭਜਾਈ ਤੇ ਗੱਲ ਕਰਿਓ।
ਹੂੰ ਲੈ ਦੱਸ ਕਿਉਂ ਮੁੜਦੇ ਪੈਰੀਂ ਕਿਉਂ ਜਾਣਾ, ਉਹਦੇ ਮਾਂ ਪਿਓ ਦਾ ਘਰ ਵਾ।
ਮਾਂ ਪਿਓ ਦਾ ਘਰ ਵਾ ਇੱਥੇ, ਕੀ ਗੱਲ ਆ, ਉਹਦੀ ਨੀ ਭੈਣ ਦਾ ਘਰ?
ਆਹੋ
ਜਿਹੜੀ ਵਿਚਾਰੀ ਨੇ ਪਾਣੀ ਦਾ ਘੁੱਟ ਪੀਤਾ ਤੇ ਤੁਸੀਂ ਬੱਤੀ ਬੱਤੀ ਗੱਲਾਂ ਉਹਨੂੰ ਸੁਣਾ ਛੱਡੀਆਂ ਵਿਚਾਰੀ ਨੂੰ।
ਅਸੀਂ ਉਹਨੂੰ ਇਹ ਥੋੜਾ ਆਖਿਆ ਤੂੰ ਪਾਣੀ ਨਾ ਪੀ ਜਾਂ ਰੋਟੀ ਨਾ ਖਾ, ਮੈਂ ਤੇ ਓਦਾਂ ਗੱਲ ਦੁੱਖ ਸੁੱਖ ਦੀ ਕੀਤੀ ਵੀ ਧੀਏ ਏਦਾਂ ਵਾ, ਏਦਾਂ ਕਰਨੀ ਪੈਂਦੀ ਆ, ਕਿਹਦੇ ਨਾਲ ਕਰੇ ਬੰਦਾ ਫਿਰ।
ਕੋਈ ਗੱਲ ਨੀ, ਮੈਨੂੰ ਜਾਚਾਂ ਦੱਸਦੀਆਂ ਵਾ ਤੁਸੀਂ।
ਹੂੰ
ਤੁਹਾਡਾ ਵੀ ਕੱਲ ਨੂੰ ਕੋਈ ਭੈਣ ਭਰਾ ਆਊਗਾ ਨਾ, ਪਹਿਲਾਂ ਬੂਹੇ ਵਿੱਚ ਖਿਲਾਰ ਕੇ ਖਲੋ ਜਾ ਕਰਨਾ ਮੈਂ ਗੱਲਾਂ ਪੁੱਛਣ ਵਾਸਤੇ, ਦੱਸਣ ਵਾਸਤੇ, ਠੀਕ ਆ ਨਾ? ਫਿਰ ਪਤਾ ਲੱਗਣਾ ਕਿਹੜੇ ਭਾਅ ਵਿਕਦੀ ਹੈ।
ਅਸੀਂ ਹੁਣ ਤੇਰੇ ਨਾਲ ਕੋਈ ਮਾੜੀ ਚੰਗੀ ਮੈਂ ਕਰੂੰਗੀ ਤੇ ਫੇਰ ਹੀ ਦੱਸੇਂਗੀ ਨਾ ਤੂੰ ਉਹਨਾਂ ਨੂੰ, ਜਦੋਂ ਮੈਂ ਤੇਰੇ ਨਾਲ ਕਰਦੀ ਕੋਈ ਨੀ ਤੇ ਤੂੰ ਕੀ ਦੱਸੇਂਗੀ ਮੇਰੇ ਰਿਸ਼ਤੇਦਾਰਾਂ ਨੂੰ? ਹੈਂ
ਅਜੇ ਹੋਰ ਮਾੜੀ ਚੰਗੀਆਂ ਕਰਨੀਆਂ ਵਾ, ਅਜੇ ਤੇ ਛੱਡਦੀ ਕੋਈ ਨੀ ਮਾਤਾ, ਤੂੰ ਤੇ ਅਜੇ ਤੇ ਕਹਿੰਦੀ ਮੈਂ ਕਰਦੀ ਕੋਈ ਨੀ।
ਹੂੰ ਲੈ ਛੱਡਦੀ ਕੋਈ ਨੀ, ਮੈਂ ਤਾਂ ਕੁਛ ਨੀ ਕਿਹਾ, ਮੈਂ ਤੇ ਆ ਵਿਹਾਰੀ ਗੱਲਾਂ ਠੀਕ ਹੈ ਜਿਹੜੀ ਹੁਣ ਜੋ ਤੂੰ ਕਰਨੀ ਆ ਫਿਰ ਤੇਰੇ ਭੈਣ ਭਰਾ ਨੂੰ ਦੱਸਣਾ ਵੀ ਇਹਨੂੰ ਸਮਝਾਓ ਏਦਾਂ ਨਾ ਕਰਿਆ ਕਰੇ।
ਹੈ ਆਹੋ ਆਹੋ, ਦੱਸੋ ਦੱਸੋ, ਕੋਈ ਗੱਲ ਨੀ।
ਆਹ
ਜਿੱਦਣ ਮੈਂ ਦੱਸਣ ਤੇ ਆ ਗਈ ਨਾ, ਫਿਰ ਤੁਹਾਡੇ ਜਵਾਈ ਤੱਕ ਗੱਲਾਂ ਪਹੁੰਚਣੀਆਂ ਵਾ ਤੇ ਫਿਰ ਤੁਹਾਨੂੰ ਲੱਗਣਾ ਵਾ ਦੁੱਖ।
ਕੋਈ ਗੱਲ ਨੀ, ਜਦੋਂ ਟਾਈਮ ਆਊਗਾ ਫਿਰ ਵੇਖ ਲਾਂਗੇ, ਜੇ ਅਸੀਂ ਕੋਈ ਕਰਾਂਗੇ ਮਾੜੀ ਚੰਗੀ ਤਾਂ ਹੀ ਦੱਸੇਗੀ।
ਹਾਂ, ਤੁਸੀਂ ਤੇ ਮਾੜੀ ਚੰਗੀ ਕਰਦੇ ਹੀ ਨਹੀਂ, ਮਾੜੀ ਚੰਗੀ ਤੇ ਜੀਵਨ ਹੀ ਕਰਦੀ ਆ ਸਾਰੀਆਂ। ਕੋਈ ਗੱਲ ਨੀ, ਹੁਣ ਮੈਂ ਨਾ ਪੱਲੇ ਬੰਨ ਲਈਆਂ ਵਾ, ਗੰਢਾਂ ਦੇ ਲਈਆਂ ਹੁਣ ਮੈਂ।
ਹਾਂ
ਆ ਲੈਣ ਦੋ ਹੁਣ ਤੁਹਾਡੇ ਕਿਸੇ ਭੈਣ ਭਰਾ ਨੂੰ, ਵੇਖਿਓ ਸਹੀ ਕਿੱਦਾਂ ਸਾਰੀਆਂ ਗੱਲਾਂ ਦੱਸਣੀ ਆ ਵੀ ਮੇਰੇ ਭੈਣ ਭਰਾਵਾਂ ਨੂੰ ਕਦੇ ਚਾਹ ਪਾਣੀ ਵੀ ਨੀ ਪੀਣ ਦਿੰਦੀ, ਆਉਂਦਿਆਂ ਡਹਿ ਪੈਂਦੇ ਗੱਲਾਂ ਕਰਨ ਵੰਨ ਸਵੰਨੀਆਂ।
ਚੱਲ ਕੋਈ ਗੱਲ ਨੀ, ਤੂੰ ਵੀ ਮੇਰੇ ਭੈਣ ਭਰਾਵਾਂ ਨਾਲ ਕਰ ਲਈ ਗੱਲਾਂ, ਮੇਰੇ ਭੈਣ ਭਰਾਵਾਂ ਨੂੰ ਮੇਰਾ ਪਤਾ ਹੀ ਆ ਜਿੱਦਾਂ ਦੀ ਮੈਂ ਹੈਗੀ ਆ। ਕਿਹੜਾ ਭੈਣ ਭਰਾ ਜਿਹਨੂੰ ਪਤਾ ਨੀ ਹੁੰਦਾ ਵੀ ਸਾਡਾ ਧੀ ਪੁੱਤ ਏਦਾਂ ਦਾ ਜਾਂ ਸਾਡਾ ਭੈਣ ਭਰਾ ਏਦਾਂ ਦਾ ਵਾ, ਸਾਰਿਆਂ ਨੂੰ ਪਤਾ ਹੁੰਦਾ।
ਚੰਗਾ, ਤੇ ਰੋਟੀ ਲਿਆਵਾਂ?
ਆਹ
ਭੁੱਖ ਲੱਗੀ ਹੋਣੀ ਆ, ਗੱਲਾਂ ਕਰ ਕਰਕੇ ਢਿੱਡ 'ਚ ਖੋਹ ਪੈਣ ਡਈ ਹੋਣੀ ਆ।
ਕੋਈ ਨੀ ਖਾ ਲੈਨੇ ਰੋਟੀ, ਆਉਂਦਾ ਮੁੰਡਾ ਨਹਾਉਣ ਗਿਆ ਵਾ, ਖਾਂਦੇ ਆ।
ਆਹੋ, ਇਕੱਠੇ ਮਾਂ ਪੁੱਤ ਖਾਇਓ, ਨਾਲੇ ਮੇਰੀ ਚੁਗਲੀਆਂ ਕਰਿਓ।
ਹੋਰ ਮਾਂ ਪੁੱਤ ਇਕੱਠੇ ਬਹਿ ਕੇ ਖਾਵਾਂਗੇ, ਆਂਦਾ ਮੈਂ ਨਹਾ ਕੇ ਆਉਣਾ ਫਿਰ ਖਾਂਦੇ ਆ। ਚੁਗਲੀਆਂ ਦੱਸ ਤੇਰੀਆਂ ਕਾਹਦੀਆਂ ਹਾਂ ਕਰਨੀਆਂ, ਤੇ ਵਿਹਾਰੀ ਗੱਲ ਵੀ ਨੀ ਤੂੰ ਕਰਨ ਦਿੰਦੀ ਸਾਨੂੰ।
ਐਡੀ ਵੱਧ ਵਾ ਨਾ ਮਾਈ, ਕਿਤੇ ਮੰਨਣ ਦਾ ਨਾਂ ਹੀ ਨਹੀਂ ਲੈਂਦੀ ਵੀ ਮੈਂ ਗਲਤ ਵਾਂ। ਐ ਪੋਚੇ ਪਾ ਲੈਂਦੀ ਆਪਣੀਆਂ ਗੱਲਾਂ ਤੇ, ਮੈਂ ਤੇ ਕੋਈ ਗੱਲ ਹੀ ਨਹੀਂ ਕਰਦੀ, ਮੁੜ ਕੇ ਆਵਾਜ਼ ਨਹੀਂ ਨਿਕਲਦੀ, ਜਿੱਦਾਂ ਮਾਰੀ ਚੱਲੀ ਹੁੰਦੀ ਆ। ਕੋਈ ਗੱਲ ਨਹੀਂ ਮਾਤਾ, ਹੁਣ ਤੇਰੇ ਜਵਾਈ ਤੱਕ ਨਾ ਗੱਲਾਂ ਪਹੁੰਚਾਈਆਂ ਤੇ ਮੇਰਾ ਨਾਂ ਵੀ ਜੀਵਨ ਨਹੀਂ। ਕਰ ਲਾ ਮੇਰੀ ਭੈਣ ਨਾਲ ਜਿੰਨੀਆਂ ਕਰਨੀਆਂ ਤੂੰ, ਮੇਰੀ ਭੈਣ ਵਾ, ਉਹਨੂੰ ਮੇਰਾ ਹੀ ਦੁੱਖ ਆਉਣਾ ਹੈਗਾ। ਤੇਰੇ ਜਵਾਈ ਨਾ ਕਰੂੰਗੀ ਨਾ ਤੇ ਫੇਰ ਤੈਨੂੰ ਸੇਕ ਲੱਗਣਾ ਜਦੋਂ ਤੇਰੇ
ਜੀਵਨ, ਉਹ ਮੈਨੂੰ ਤੌਲੀਆ ਦੇ ਯਾਰ।
ਦੇ ਦਿੰਨੀ ਆ।
ਉਹ ਤੈਨੂੰ ਕਦੋਂ ਦੀ ਆਵਾਜ਼ ਦਿੱਤੀ ਆ ਹੈ ਵੀ ਤੌਲੀਆ ਦੇ, ਤੌਲੀਆ ਦੇ।
ਨਹੀਂ, ਆਪਣੀ ਮਾਂ ਕੋਲੋਂ ਲਓ ਤੌਲੀਆ।
ਮੇਰੀ ਗੱਲ ਸੁਣ ਲਾ, ਮੈਂ ਅੱਗੇ ਬਾਹਰੋਂ ਸਤਿਆ ਆਇਆ ਤੇਰੇ ਮੈਂ ਦੱਸਾਂ ਗੱਲ, ਤੇ ਮੇਰੇ ਕੋਲ ਹੋਰ ਨਾ ਕੋ ਕਰਾ ਲਈ।
ਹੋਰ ਨਾ ਕਰਾ ਲਈ ਦਾ ਮਤਲਬ ਕੀ ਹੁੰਦਾ ਵਾ? ਚੁਗਲੀਆਂ ਕਰਨ ਨੂੰ ਤੇ ਮਾਂ ਪੁੱਤ ਤੁਸੀਂ ਇਕੱਠੇ ਹੋ ਜਾਂਦੇ ਜੇ ਤੇ ਚੀਜ਼ਾਂ ਮੰਗਣ ਨੂੰ ਜੀਵਨ।
ਮੈਂ ਕਿਹਾ ਜ਼ਬਾਨ ਨਾ ਬਹੁਤੀ, ਜਿਹੜਾ ਜਿੰਨਾ ਤੈਨੂੰ ਕਿਹਾ ਗਿਆ ਨਾ ਓਨਾ ਹੀ ਕਰਿਆ ਕਰ। ਤੈਨੂੰ ਮੈਂ ਦੱਸਾਂ ਤੇਰੇ।
ਆਹ ਚੰਗੀਆਂ ਕਰਤੂਤਾਂ ਵਾ ਤੁਹਾਡੀਆਂ?
ਤੇ ਬਾਨਵੇ ਦੀ ਕਿਤਨਾ ਚੱਲਦੀ ਆ।
ਬੁੱਢੇ ਬਾਰੇ ਹੁਣ ਛਿੱਤਰ ਮਾਰੋ ਮੇਰੇ ਚੰਗਾ।
ਚਿੱਤਰ ਮਾਰੋ ਤੇਰੇ ਇੱਥੇ।
ਨਿਆਣੇ ਮੇਰੇ ਜਵਾਨ ਹੋਏ ਆ, ਹੁਣ ਆਹ ਕਰਤੂਤਾਂ ਰਹਿ ਗਈਆਂ ਕਰਨ ਵਾਲੀਆਂ।
ਚੁੱਪ ਕਰ ਜਾ, ਬਕਵਾਸ ਨਾ ਬਹੁਤੀ ਕਰ।
ਪੈ ਗਈ ਆ ਮਾਤਾ ਤੇਰੇ ਕਲੇਜੇ ਠੰਡ? ਇਹੋ ਚਾਹੁੰਦੀ ਸੀ ਨਾ ਤੂੰ।
ਨਹੀਂ ਉਹਨੂੰ ਕੀ ਕਹਿਣ ਡਈ, ਮੈਨੂੰ ਕਹਿ ਨਾ ਹੈ।
ਉਹਦੇ ਵੀ ਸਾਰੇ ਸਿਆਪੇ ਆ ਨਾ, ਮੰਜੀ ਤੇ ਬੈਠੀ ਹੋਵੇ ਸਗਾਤ ਸਾਹਮਣੇ ਤੇ ਨਾ ਗੱਲਾਂ ਕਰੇ।
ਚੁੱਪ ਕਰ ਜਾ, ਤੈਨੂੰ ਪਤਾ ਤੈਨੂੰ ਮੈਂ ਦੇਣਾ ਮਾਰੀਓ।
ਮਾਰ ਦੋ ਚੰਗਾ ਸਗੋਂ ਮਾਰ ਦੋ, ਰੋਜ਼ ਰੋਜ਼ ਮਾਰਨ ਨਾਲ ਇੱਕ ਦਿਨ ਮਾਰ ਦੋਗੇ ਨਾ ਚੰਗੀ ਗੱਲ ਵਾ। ਇਹ ਜੀ ਬੇਇੱਜ਼ਤੀ ਨਾਲ ਤਾਂ ਬੰਦਾ ਮਰ ਹੀ ਜਾਏ ਤਾਂ ਚੰਗਾ ਵਾ।
ਪਤਾ ਨਹੀਂ ਐਡਾ ਬੇਸ਼ਰਮ ਸੁਭਾਅ, ਕਿਤੇ ਕੋਈ ਗੱਲ ਕਰਨ ਵਾਲੀ ਨਹੀਂ ਲੱਗਦੀ। ਮੈਂ ਨਹੀਂ ਅਜੇ ਤੱਕ ਦੁਨੀਆ ਤੇ ਇਹੋ ਜਿਹਾ ਬੰਦਾ ਕਦੀ ਵੇਖਿਆ।
ਨਹੀਂ ਹੋਰ ਤੇ ਗੱਲਾਂ ਛੱਡੋ, ਜੇ ਮੇਰੀ ਭੈਣ ਆ ਹੀ ਗਈ ਸੀ ਤੇ ਉਹਦੇ ਨਾਲ ਕੀ ਗੱਲਾਂ ਕਰਨ ਪਏ ਸੀ ਤੁਸੀਂ?
ਉਹ ਮੈਂ ਉਹਨੂੰ ਕਿਹੜੀ ਗੋਲੀ ਮਾਰਤੀ ਆ? ਚੰਗੀ ਭਲੀ ਉਹਦੇ ਨਾਲ ਮੇਰੇ ਲਾਗੇ ਬੈਠੀ, ਉੱਠ ਕੇ ਤੇ ਮੁੜ ਕੇ ਤੇਰੇ ਨਾਲ ਟਿਮਣ ਕਰਨ ਲੱਗ ਪਈ ਉਹ।
ਨਹੀਂ ਗੋਲੀ ਮਾਰੋ ਆਪਣੀ ਭੈਣ ਦੇ, ਮੇਰੇ ਕਾਹਨੂੰ ਮਾਰਦੇ ਜੇ?
ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਕਰ, ਐ ਵਾਧਾ ਨਾ ਹੋਰ ਕਰਾ ਲਈ।
ਏਦਾਂ ਹੀ ਵਾਅਦੇ ਕਿਤੇ ਸੇਕ ਲੱਗਦਾ ਨਾ।
ਆੜੇ ਬੋਦੀਆਂ ਨੂੰ ਜਿਹੜੀਆਂ ਮੈਂ ਤੇਲ ਲਾ ਦੇਣਾ, ਚੁੱਪ ਕਰ ਜਾ।
ਤੇਲ ਲਾ ਦੇਣਾ ਵਾ। ਕੀ ਗੱਲ ਆ, ਮੈਂ ਘਰੋਂ ਨਹੀਂ ਕੱਢੀ, ਮੈਂ ਵੀ ਕਿਸੇ ਦੀ ਧੀ ਆ।
ਘਰੋਂ ਨਹੀਂ ਕੱਢੀ ਇੱਥੇ ਧੀ ਆ ਇੱਥੇ ਤੂੰ ਧੀ ਆ ਤੇ ਧੀ ਬਣ ਕੇ ਰਹਿ ਨਾ। ਆ ਫਾਲਤੂ ਦੀਆਂ ਐਵੇਂ ਵਟ ਬੋਲੀ ਜਾਂਦੀ ਹੁੰਨੀ ਆ।
ਆ ਜੋੜੇ ਤੁਹਾਡੇ ਗੜੀ ਹੱਥ, ਠੀਕ ਆ ਨਾ? ਮੇਰੇ ਸਿਰ ਚੜਨ ਦੀ ਕੋਈ ਲੋੜ ਨੀ ਗੀ, ਚੁੱਪ ਕਰਕੇ ਤੇ ਆਪਣੇ ਕੰਮ ਆਪ ਕਰਿਆ ਕਰੋ।
ਤੈਨੂੰ ਮੈਂ ਕਹਿੰਦਾ ਤੌਲੀਆ ਜਾ ਉਹ ਅੰਦਰ ਟੰਗ ਦਿਆ ਕਰ, ਜੇ ਨਹੀਂ ਚੱਜ ਦਾ ਬੋਲਣਾ ਹੁੰਦਾ। ਪਤਾ ਵੀ ਬਾਹਰ ਗਿਆ ਉਹਨੇ ਨਹਾਉਣਾ ਬਣ ਕੇ। ਉਹੀ ਗੱਲ ਅਜਾ ਪਰੇ ਚੱਲ ਜਾ, ਫੇਰ ਨਾ ਖਾਣੀ ਕਿਤੇ ਮੂੰਹ ਦੇ ਉੱਤੇ।
ਵੇਖੋ ਤਮਾ ਹੀ ਵਿਗੜੀ ਸਾਰੇ ਟੱਬਰ ਦੀ ਹੈ। ਮੈਂ ਤੇ ਇਹਨਾਂ ਨੂੰ ਜ਼ਹਿਰ ਵਿਖਾਈ ਦਿੰਨੀ ਆ। ਮੇਰਾ ਤੇ ਜੀ ਕਰਦਾ ਮੈਂ ਚੁੱਪ ਕਰਕੇ ਤੇ ਚਲੀ ਜਾਵਾਂ, ਪਰ ਜਾਵਾਂ ਕਿੱਥੇ? ਉਧਰ ਭਰਾ ਭਰਜਾਈ ਆ ਤੇ ਉਹ ਵੀ ਉਦਾਂ ਦੇ, ਜੇ ਭੈਣ ਵਾ ਤੇ ਉਹਦੀ ਵੀ ਸੱਸ ਵਾ ਘਰ। ਬੰਦਾ ਨਹੀਂ ਤੇ ਦਸ ਦਿਨ ਜਾ ਕੇ ਕਿਤੇ ਰਹਿ ਕੇ ਆਵੇ। ਚੱਲ ਕੋਈ ਨਹੀਂ ਮਨਾ, ਰਹਿਣਾ ਤਾਂ ਇੱਥੇ ਹੀ ਆ ਤੇ ਰਹਿਣਾ ਵੀ ਟੌਰ ਨਾ ਵਾ। ਕੋਈ ਨਹੀਂ, ਕਰ ਲੋ ਜੋ ਕਰਨਾ, ਮੈਂ ਕਿਹੜੀ ਲੱਗੀ ਸੁਧਰਨ। ਐਡੀ ਚਲਾਕ ਵਾ ਨਾ ਮਾਤਾ, ਸਾਰੇ ਕੰਮ ਕਰਾ ਜਾਂਦੀ ਆ, ਫਿਰ ਭੋਲੀ ਜੀ ਬਣ ਜਾਂਦੀ ਆ। ਮੈਂ ਕੀ ਕੀਤਾ, ਮੇਰਾ ਕੀ ਕਸੂਰ ਆ? ਨਾ ਤੇਰਾ ਤਾਂ ਕੋਈ ਕਸੂਰ ਹੀ ਨਹੀਂ, ਕਸੂਰ ਤੇ ਸਾਰਾ ਮੇਰਾ ਵਾ। ਐਡੇ ਐਡੇ ਜਵਾਨ ਮੇਰੇ ਪੁੱਤ ਹੋਏ ਆ ਤੇ ਇਹ ਉਮਰ 'ਚ ਮੇਰੇ ਹੱਥੀਂ ਪੈਂਦਾ ਚੰਗਾ ਲੱਗਦਾ ਵਾ? ਉਹਦੇ ਕੰਨ ਭਰਦੀ ਰਹਿੰਦੀ ਭਰਦੀ ਰਹਿੰਦੀ, ਉਹ ਖਿਜਿਆ ਖਪਿਆ ਆਣ ਕੇ ਤੇ ਮੇਰੇ ਗਲ ਪੈ ਜਾਂਦਾ ਵਾ। ਕਰਾਂ ਤੇ ਕਰਾਂ ਕੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਖਾ ਹੀ ਲਿਆ ਇਹ ਮਾਈ ਨੇ ਮੈਨੂੰ, ਪਤਾ ਨਹੀਂ ਲੱਗਦਾ ਕਿੱਥੇ ਜਾਵਾਂ ਮੈਂ।
ਉਹ ਕੀ ਹੋ ਗਿਆ, ਇਕੱਲੇ ਖਿਜੀ ਜਾਣ ਡੇ ਜੇ?
ਉਹ ਕੁਛ ਨਹੀਂ ਪੁੱਤ, ਕੀ ਦੱਸਾਂ ਤੈਨੂੰ ਮੈਂ।
ਹੂੰ।
ਤੁਸੀਂ ਆਪ ਤੇ ਪਹਿਲਾਂ ਜਾਂਦੇ ਜੇ ਕਾਲਜ ਤੇ ਆ ਕੇ ਤੁਸੀਂ ਗਰਾਊਂਡੇ ਚਲ ਜਾਂਦੇ ਜੇ।
ਹੂੰ।
ਤੁਸੀਂ ਕਦੀ ਆਪਣੀ ਮਾਂ ਦਾ ਹਾਲ ਪੁੱਛਿਆ ਵੀ ਮਾਂ ਤੇਰਾ ਕੀ ਹਾਲ ਵਾ?
ਉਹ ਮੰਮੀ ਹਾਲ ਚਾਲ ਕੀ ਲੱਗ ਰਹੀ ਤੁਹਾਡੇ, ਕੀ ਹੋ ਗਿਆ ਹਾਲ ਨੂੰ?
ਅੱਛਾ ਤੈਨੂੰ ਦਿਖਣ ਨੀ ਡਿਆ ਮੇਰਾ ਸਿਰ ਬੱਧਾ ਵਾ, ਪਾਟਣ ਡਿਆ ਸਿਰ ਮੇਰਾ। ਅੱਜ ਪਤਾ ਕੀ ਕਰਤੂਤ ਕੀਤੀ ਹੈ ਤੇਰੇ ਪਿਓ ਨੇ?
ਕੀ ਹੋਇਆ ਵਾ ਅੱਜ?
ਮੇਰੇ ਹੱਥੀ ਤੱਕ ਪਿਆ ਤੇਰਾ ਪਿਓ ਅੱਜ।
ਕਿਹੜੀ ਗੱਲੋਂ? ਉਹ ਕਿਹਾ ਹੋਣਾ ਵਾ?
ਅੱਛਾ ਮੈਂ ਕਿਹਾ ਵਾ, ਤੇਰੀ ਮਾਸੀ ਆਈ ਤੇ ਉਹ ਵਿਚਾਰੀ ਵੀ ਆਈ ਪਹਿਲਾਂ ਤੇਰੀ ਦਾਦੀ ਨੂੰ ਮਿਲਣ ਵੀ ਚੱਲ ਸਿਆਣੀ ਆ ਮੈਂ ਮਿਲ ਲੈਣੀ ਆ।
ਹੂੰ। ਹੂੰ। ਆਹੋ ਚਾਹੀਦਾ ਸੀ ਮਿਲਣਾ।
ਤੇ ਤੇਰੀ ਦਾਦੀ ਨੇ ਗਾੜੀ ਉਹ ਬੱਤੀ ਬੱਤੀ ਗੱਲਾਂ ਸੁਣਾਈਆਂ, ਇਹ ਮੇਰੀ ਕੁੜੀ ਆਉਂਦੀ ਆ, ਉਹ ਉਹ ਜਿਹੜੀ ਉਹਨੂੰ ਚੀਜ਼ ਪਸੰਦ ਨਹੀਂ ਹੁੰਦੀ ਉਹ ਬਣਾਉਂਦੀ ਆ, ਇਹਨੂੰ ਥੋੜਾ ਜਿਹਾ ਸਮਝਾ ਕੇ ਜਾਵੀਂ। ਬੱਤੀ ਬੱਤੀ ਗੱਲਾਂ ਕੀਤੀਆਂ।
ਫਿਰ ਬਾਅਦ ਚ ਤੇਰਾ ਆ ਗਿਆ ਪਿਓ, ਫਿਰ ਤੇਰੇ ਪਿਓ ਨੇ ਤੇਰੀ ਮਾਸੀ ਨਾਲ ਗੱਲਾਂ ਕੀਤੀਆਂ। ਉਦਾਂ ਉਹਨੇ ਰਾਤ ਰਹਿਣਾ ਸੀ ਵਿਚਾਰੀ ਨੇ, ਉਹ ਵਿਚਾਰੀ ਸ਼ਰਮ ਦੀ ਮਾਰੀ ਸ਼ਾਮਾਂ ਨੂੰ ਚਲ ਗਈ ਵੀ ਕੀ ਇੱਥੇ ਮੈਂ ਰਾਤ ਰਵਾਂ, ਇਹਨਾਂ ਤੇ ਮੇਰੀ ਰਾਤ ਵੀ ਜਾਨ ਖਾ ਲੈਣੀ ਆ।
ਹੂੰ
ਜੇ ਹੁਣ ਏਦਾਂ ਕਰਦੇ ਆ ਨਾ ਮੇਰੇ ਭੈਣ ਭਰਾ ਆਉਂਦੇ ਆ, ਤੇ ਜਿੱਦਣ ਇਹਨਾਂ ਦੇ ਆਉਣਗੇ ਫਿਰ ਮੈਂ ਕੀਤਾ ਨਾ, ਤੇ ਫਿਰ ਤੇਰੇ ਪਿਓ ਨੇ ਫਿਰ ਵੇਖੀ ਕਿੱਦਾਂ ਕਹਿਣਾ।
ਤੇ ਮੰਮੀ ਤੂੰ ਕਰਦੀ ਤੇ ਹੈਗੀ ਆ, ਭੂਆ ਆਏ ਤੇ ਸੌ ਸੌ ਵੱਟ ਪਾਉਣੀ ਮੱਥੇ ਤੇ, ਹੈਂ? ਚੀਜ਼ ਕੋ ਸਵਾਦ ਨੂੰ ਖਾਣ ਨੂੰ ਬਣਾਉਂਦੀ ਨੀ ਹੈਗੀ ਤੂੰ, ਤੇ ਕੀ ਉੱਥੇ ਕਰਨਾ ਵਾ?
ਸਾਇਰਸ ਵੇਖ ਲਾ, ਤੂੰ ਵੀ ਫਿਰ ਮੇਰੇ ਸਿਰ 'ਚ ਸਵਾਹ ਪਾਤੀ ਨਾ।
ਉਹ ਸਵਾਹ ਵਾਲੀ ਕਿਹੜੀ ਗੱਲ ਵਾ? ਜੇ ਪਕੌੜੇ ਕੀ ਕੱਢ ਲਾ ਤੂੰ, ਉਹ ਨਹੀਂ ਕੱਢਦੀ, ਫੁੱਲ ਬਣੇ ਕੱਢ ਕੇ ਮੱਥੇ ਮਾਰ ਦੇਣੀ ਭੂਆ ਦੇ। ਉਹ ਫਿਰ ਗੱਲਾਂ ਨਾ ਕਰਨ ਤੇ ਕੀ ਕਰਨ ਵਿਚਾਰੇ? ਦਾਦੀ ਹੁਣੀ ਨੇ ਜੋਗੀ ਹੈ ਨੀ ਗੀ, ਆਪ ਕੱਢ ਕੇ ਖਵਾ ਦੇ ਕੁਛ।
ਵੇ ਸਭ ਕਾਹੇ ਜੋਗੀ ਦਾਦੀ ਤੇਰੀ ਚੰਗੀ ਭਲੀ ਤੁਰੀ ਫਿਰਦੀ ਆ, ਕੀ ਹੋਇਆ ਇਹਨੂੰ?
ਤੇ ਤੁਹਾਨੂੰ ਹੀ ਕਹਿਣਾ ਉਹਨਾਂ ਨੇ ਫਿਰ।
ਜ਼ਬਾਨ ਤੇ ਏਡੀ ਲੰਮੀ ਆ, ਪਰਲ ਪਰਲ ਕਰਨ ਲੱਗੀ, ਵੇਂਦੀ ਕੁਛ ਨੀ ਗੀ।
ਉਹ ਮੰਮੀ, ਜ਼ਬਾਨ ਤੁਹਾਨੂੰ ਲੱਗਦੀ ਆ, ਪਤਾ ਨੀ ਕੀ ਹੋ ਗਿਆ ਦਿਮਾਗ ਨੂੰ, ਜ਼ਬਾਨ ਜ਼ਬਾਨ ਹੀ ਕਰੀ ਜਾਂਦੇ ਜਿਵੇਂ ਬਿਨਾਂ ਮਤਲਬ ਤੋਂ।
ਵੇ ਤੂੰ ਤੇ ਮੇਰਾ ਪੁੱਤ ਵਾਂ, ਤੂੰ ਤੇ ਮੇਰੀ ਸਾਈਡ ਲੈ ਲਾ।
ਉਹ ਪੁੱਤ ਤੇ ਮੈਂ ਹੈਗਾ ਵਾਂ, ਪਰ ਜਿਹੜੀ ਗੱਲ ਗਲਤ ਉਹ ਤੇ ਗਲਤੀ ਆ ਨਾ, ਉਹਨੂੰ ਮੈਂ ਸਹੀ ਕਿੱਦਾਂ ਕਹਿਦਾ ਹੁਣ?
ਤੂੰ ਆਪਣੇ ਪਿਓ ਨੂੰ ਸਮਝਾ ਨਹੀਂ ਸਕਦਾ ਵੀ ਪਾਪਾ ਤੁਸੀਂ ਮੰਮਾ ਦੇ ਹੱਥ ਕਿਉਂ ਪਏ?
ਉਹ ਪਿਓ ਨੂੰ ਤਾਂ ਮੈਂ ਸਮਝਾ ਲੂੰਗਾ, ਤੇ ਮੰਮਾ ਤੇ ਕੰਟਰੋਲ ਕਰੇ ਆਪਣੇ ਸੁਭਾਅ ਤੇ।
ਆਏ ਨੀ ਮੇਰੀ ਇਹ ਕਿਸਮਤ ਏ, ਔਂਤਰੀ ਜਿਹੜੀ ਔਲਾਦ ਵਾ ਉਹ ਹੀ ਨੀ ਮੇਰੀ ਬਣ ਡਈ ਤੇ ਮੇਰਾ ਹੋਰ ਕਿਹਨੇ ਬਣਨਾ ਵਾ?
ਸਿਰ ਬਾ ਨਹੀਂ, ਸਿਰ ਤਾਂ ਊਂ ਪਤਾ ਇਹਦਾ ਬਹੁਤ ਪੱਥਰ ਵੱਜੇ ਹੁੰਦੇ ਆ।
ਪੱਥਰ ਮਾਰ ਲੋ, ਲਿਆਓ ਪੱਥਰ ਤਾਂ ਮਾਰੋ ਮੇਰੇ ਸਿਰ ਦੇ ਵਿੱਚ।
ਚਲ ਮਾਰ ਲੋ।
ਤੁਹਾਡੀ ਦਾਦੀ ਦੇ ਕਲੇਜੇ 'ਚ ਵੀ ਠੰਡ ਪੈ ਜੇ, ਤੁਹਾਡੇ 'ਚ ਵੀ ਪੈ ਜੇ ਤੇ ਤੁਹਾਡੀ ਭੂਆ ਦੀ 'ਚ ਵੀ ਪੈ ਜੇ, ਠੀਕ ਆ ਨਾ? ਇਹੋ ਚਾਹੁੰਦੇ ਜੇ ਤੁਸੀਂ ਹੁਣ।
ਉਹ ਪਤਾ ਨਹੀਂ ਮੰਮੀ, ਇਹ ਸਿਆਪੇ ਕਿੱਦਾਂ ਮੁੱਕਣੇ ਆ। ਠੀਕ ਵਾ ਨਾ? ਕਦੀ ਕੋਈ ਕਪੱਤ, ਕਦੀ ਕੋਈ ਕਪੱਤ, ਇੱਕ ਦਿਨ ਸੁੱਕਾ ਜਾਂਦਾ ਕਦੀ ਘਰ ਕਿਸੇ ਤੇ।
ਅੱਛਾ, ਮੈਂ ਇੱਕ ਪੱਤ ਪਾਉਣੀ ਆ ਹਨਾ? ਤੂੰ ਆਪਣੇ ਪਿਓ ਨੂੰ ਪੁੱਛ ਨਹੀਂ ਸਕਦਾ ਵੀ ਕਿਹੜੀ ਗੱਲੋਂ ਮੇਰੀ ਮਾਂ ਤੇ ਹੱਥ ਚੁੱਕਿਆ ਵਾ? ਅਗਲੇ ਨੂੰ ਵੀ ਡਰ ਹੋਵੇ ਫਿਰ ਉਹਦੇ ਨਿਆਣੇ ਹੁਣ ਪੁੱਛਦੇ ਆ। ਜਦੋਂ ਤੁਸੀਂ ਨੀ ਮੇਰੇ ਵੱਲ ਦੀ ਗੱਲ ਕਰਨੀ ਤੇ ਮੈਂ ਕਿਹਨੂੰ ਕਵਾਂ?
ਓਏ ਅਸੀਂ ਤੇ ਪੁੱਛ ਲਾਂਗੇ ਤੇ ਪਿਓ ਨੇ ਕਹਿਣਾ ਮੈਂ ਸੱਚਾ ਆਪਣੀ ਥਾਂ, ਮੈਂ ਕਰਦਾ ਫਿਰ ਤੇ ਫਿਰ ਮੈਂ ਕੀ ਕਰਦਾ?
ਸੱਚਾ ਵਾਂ, ਬਸ ਆਹੋ ਹੀ ਕੰਮ ਕਰਿਓ ਚੰਗਾ, ਮੇਰੇ ਸਿਰ 'ਚ ਸਵਾਹ ਪਾਇਓ।
ਉਹ ਮੰਮੀ, ਥੱਕਾ ਟੁੱਟਾ ਮੈਂ ਪੈਲੀ ਵਾਹ ਕੇ ਆਇਆ ਵਾਂ ਤੇ ਆਉਂਦਾ ਦੁਖੜੇ ਫੋੜ ਲਏ ਮੇਰੇ ਨਾਲ। ਘੁੱਟ ਚ ਮੈਨੂੰ ਚਾਹ ਪਾਣੀ ਪੁੱਛ ਕੋ, ਮੈਨੂੰ ਖਵਾ ਰੋਟੀ ਪਾਣੀ, ਮੈਂ ਭੁੱਖਾ ਤੇ ਆਇਆ ਉੱਥੋਂ ਬੰਬੀ ਤੋਂ।
ਵੇ ਬਣਾਈ ਆ ਰੋਟੀ, ਠੀਕ ਆ ਨਾ, ਦੇ ਦਿੰਨੀ ਆ। ਮੈਂ ਸਿਰਫ ਰੋਟੀਆਂ ਪਕਾਉਣ ਵਾਸਤੇ ਹੀ ਆ ਘਰ ਦੇ ਵਿੱਚ।
ਆਉਂਦਿਆਂ ਸਾੜ ਘੋਲਦਾ ਵਾ ਬਿਨਾਂ ਮਤਲਬ ਦਾ ਹੀ।
ਸਾੜ ਘੋਲਤਾ, ਜਾ ਮੂੰਹ ਹੱਥ ਧੋ ਜਾ ਕੇ, ਦੇ ਦਿੰਨੀ ਰੋਟੀਆਂ।
ਮੂੰਹ ਹੱਥ ਉਹ ਚੱਲ ਛੱਡੋ ਆਹ ਗੱਲਾਂ ਨੂੰ, ਤੇ ਆ ਗਿਆ ਮੈਂ ਨਹਾ ਕੇ, ਠੀਕ ਆ, ਤੇ ਰੋਟੀ ਪਾਓ।
ਔਲਾਦ ਹੀ ਨਹੀਂ ਆਪਣੀ ਬਣ ਡਈ, ਹੋਰ ਕਿੰਨੇ ਬਣਨਾ? ਜੇ ਕਿਤੇ ਬੱਚੇ ਮੇਰੀ ਸਪੋਰਟ ਕਰਨ ਥੋੜੀ ਬਹੁਤੇ, ਤਾਂ ਵੀ ਮੈਂ ਘਰ 'ਚ ਕਿਸੇ ਨੂੰ ਖਲੋਣ ਨਾ ਦੇਵਾਂ। ਪਰ ਮੈਂ ਕਰਾਂ ਕੀ? ਸਿਆਪੇ ਦੀ ਜੜ ਤੇ ਸਾਰੀ ਮਾਤਾ ਵਾ। ਇਹਦਾ ਸਿਆਪਾ ਕਿਸ ਤਰ੍ਹਾਂ ਮੈਨੂੰ ਵੱਢਣਾ ਪੈਣਾ ਤੇ ਫੇਰ ਮੇਰੇ ਕਲੇਜੇ ਠੰਡ ਪੈਣੀ ਆ, ਨਹੀਂ ਤੇ ਮੇਰਾ ਜੀਣਾ ਹਰਾਮ ਹੋ ਗਿਆ ਘਰ ਦੇ ਵਿੱਚ।